ਕੁਝ ਨੇ ਮਿੱਤਰ ਹੀਰੇ ਮੋਤੀ, ਕੁਝ ਮੁੰਦਰੀ ਜੜੇ ਨਗੀਨੇ। ਜੇਠ ਦੀ ਧੁੱਪ ਵਿੱਚ ਸੀਤ ਬੁੱਲੇ ਜਿਹੇ, ਠੰਡ ਪਾਉਂਦੇ ਵਿੱਚ ਸੀਨੇ। ਜੇਠ ਦੀ ਧੁੱਪ ਵਿੱਚ ਸੀਤ ਬੁੱਲੇ ਜਿਹੇ, ਠੰਡ ਪਾਉਂਦੇ ਵਿੱਚ ਸੀਨੇ। ਪੋਹ ਦੀ ਠੰਡ ਵਿੱਚ ਠਰਨ ਨਹੀਂ ਦਿੰਦੇ, ਪੋਹ ਦੀ ਠੰਡ ਵਿੱਚ ਠਰਨ ਨਹੀਂ ਦਿੰਦੇ, ਗਰਮ ਜਿਉਂ ਪਸ਼ਮੀਨੇ। ਉਮਰ ਦੀ ਚਾਦਰ ਲਾਹ ਕੇ ਸਿੱਟਣ, ਮਸਤੀ ਭਰੇ ਖਜ਼ੀਨੇ। ਉਮਰ ਦੀ ਚਾਦਰ ਲਾਹ ਕੇ ਸੁੱਟਣ, ਮਸਤੀ ਭਰੇ ਖਜ਼ੀਨੇ। ਖਚਰੇ ਹਾਸੇ ਠੱਠਾ ਮਸਕਰੀ, ਰੰਗ ਮਹਿਫਲ ਵਾਲੇ ਨਗੀਨੇ। ਗੁੱਝੀਆਂ ਹੁੱਜਤਾਂ ਤਾਨੇ ਮਿਹਣੇ, ਕੁਝ ਲੱਗਦੇ ਬੜੇ ਕਮੀਨੇ। ਗੁੱਝੀਆਂ ਹੁੱਜਤਾਂ ਤਾਨੇ ਮਿਹਣੇ, ਕੁਝ ਲੱਗਦੇ ਬੜੇ ਕਮੀਨੇ। ਦਿਲ ਦਾ ਦਰਦ ਵੰਡਾਵਣ ਖਾਤਰ, ਬੇਹੇ ਰੱਖਦੇ ਨਾਲ ਕਰੀਨੇ। ਦਿਲ ਦਾ ਦਰਦ ਵੰਡਾਵਣ ਖਾਤਰ, ਬੇਹੇ ਰੱਖਦੇ ਨਾਲ ਕਰੀਨੇ। ਦਿਲ ਦਰਦੀ ਦਾ ਡੂੰਘਾ ਸਾਗਰ, ਵਿੱਚ ਤਰਦੇ ਜਿਉਂ ਸਫੀਨੇ। ਦਿਲ ਦਰਦੀ ਦਾ ਡੂੰਘਾ ਸਾਗਰ, ਵਿੱਚ ਤਰਦੇ ਜਿਉਂ ਸਫੀਨੇ। Thank you ਜੀ। ਇਹ ਮੈਡਮ ਭੈਣ ਸਤਨਾਮ ਕੌਰ ਤੁੰਗਲਵਾਲ ਜੀ ਦੀ ਰਚਨਾ ਬਹੁਤ ਸੋਹਣੀ ਰਚਨਾ ਸੀ, ਮੈਨੂੰ ਵਧੀਆ ਲੱਗੀ ਅਤੇ ਮੈਂ ਤੁਹਾਡੇ ਸਨਮੁਖ ਕਰੀ ਆ। ਉਮੀਦ ਆ ਜਿਵੇਂ ਇਹ ਲਿਖਣ ਦੇ ਵਿੱਚ ਬਹੁਤ ਸੁੰਦਰ ਸੀ ਅਤੇ ਵਧੀਆ ਲਿਖੀ ਉਹਨਾਂ ਨੇ, ਹੋ ਸਕਦਾ ਮੈਨੂੰ ਲੱਗਦੀ ਮੈਂ ਇਹ ਗਾਈ ਵੀ ਵਧੀਆ ਹੋਵੇ, ਤੁਹਾਨੂੰ ਸ਼ਾਇਦ ਪਸੰਦ ਆਵੇ। ਜ਼ਰੂਰ ਤੁਸੀਂ ਲਾਈਕ ਸ਼ੇਅਰ ਕਰਿਓ ਅਤੇ ਕਮੈਂਟ ਕਰਕੇ ਦੱਸਿਓ ਵਧੀਆ ਲੱਗੀ। Thank you ਜੀ।